ਸਵਈਏ ਮਹੱਲੇ ਦੂਜੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਧੰਨ ਕਰਤਾ ਕਾਰਣ ਕਰਤਾਰ ਕਰਨ ਸਮਰੱਥੋ। ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਤਾ ਧਰਿਓ ਮਸਤਕ ਹੱਥ ਸਹਿਜ ਅਮਿਓ ਉਠਉ ਛੱਜ। ਸੁਰ ਨਰ ਗਣ ਮੁਨ ਬੋਹਿ ਅਗਾਜ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ। ਪੰਚ ਭੂਤ ਏਕ ਘਰ ਰਾਖ ਲੇ ਸਮਝ।
ਸਾਧ ਸੰਗਤ ਜੀ, ਪਾਠ ਆਪ ਜੀ ਸਰਵਣ ਕਰ ਰਹੇ ਹੋ। ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰੱਥੋ। ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਤਾ ਧਰਿਓ ਮਸਤਕ ਹੱਥ ਸਹਿਜ ਅਮਿਓ ਵੁਠਉ ਛੱਜ। ਛੱਜ ਪੋਲਾ ਬੋਲਣਾ, ਛੱਜ ਨਹੀਂ। ਸੁਰ ਨਰ ਗਣ ਮੁਨ ਬੋਹਿਜ ਅਗਾਜ। ਇਥੇ ਯਈਏ ਦੀ ਆਵਾਜ਼ ਪੂਰੀ ਆਵੇਗੀ। ਬੋਹਿਜ, ਬੋਹਿਜ ਜੱਜਾ ਨਹੀਂ ਬੋਲਣਾ, ਯਈਏ ਦੀ ਆਵਾਜ਼ ਪੂਰੀ ਬੋਲਣੀ ਹੈ। ਬੋਹਿਜ ਅਗਾਜ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ। ਪੰਚ ਭੂਤ ਏਕ ਘਰ ਰਾਖ ਲੇ ਸਮਝ। ਹਾਂਜੀ, ਸਮਝ ਮੰਮੇ ਨੂੰ ਥੋੜਾ ਜਿਹਾ ਭਾਰ ਦੇ ਕੇ।
ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਤਾ ਧਰਿਓ ਮਸਤਕ ਹੱਥ ਸਹਿਜ ਅਮਿਓ ਉਠਉ ਛੱਜ। ਸੁਰ ਨਰ ਗਣ ਮੋਨ ਬੋਹੇਯ ਅਗਾਜ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ। ਪੰਚ ਭੂਤ ਏਕ ਘਰ ਰਾਖ ਲੇ ਸਮਝ। ਜਗ ਜੀਤੋ ਗੁਰ ਦੁਆਰ ਖੇਲਹਿ ਸਮਤ ਸਾਰ। ਰਥ ਉਨਮਨ ਲਿਵ ਰਾਖ ਨਿਰੰਕਾਰ। ਕਹੋ ਕੀਰਤ ਕਲ ਸਹਾਰ ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਜਾ ਕੇ ਦ੍ਰਿਸ਼ਟ ਅੰਮ੍ਰਿਤ ਧਾਰ ਕਾਲੁਖ ਖਾਨ ਉਤਾਰ। ਤਿਮਰ ਅਗਿਆਨ ਜਾਹੇ ਦਰਸ ਦੁਆਰ। ਓਏ ਜੋ ਸੇਵਹਿ ਸ਼ਬਦ ਸਾਰ ਗਾਖੜੀ ਬਿਖਮ ਕਾਰ। ਤੇ ਨਰ ਭਵ ਉਤਾਰ ਕੀਏ ਨਿਰਭਾਰ।
ਸਤ ਸੰਗਤ ਸਹਿਜ ਸਾਰ, ਜਾਗੀ ਲੇ ਗੁਰ ਵਿਚਾਰ।
ਜਾਗੀ ਲੈ ਸੰਬੰਧਕ ਪਾਠ ਨਖੇੜਨਾ ਨਹੀਂ, ਜਾਗੀ ਲੈ, ਜਾਗੀਲੇ ਨਹੀਂ ਕਹਿਣਾ, ਭਾਵ ਕਿ ਬਿਹਾਰੀ ਨੂੰ ਬਹੁਤਾ ਇੱਥੇ ਆਪਾਂ ਨਹੀਂ ਲਮਕਾਉਣਾ। ਜਾਗੀ ਲੈ।
ਸਤ ਸੰਗਤ ਸਹਿਜ ਸਾਰ, ਜਾਗੀ ਲੇ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ।
ਨਿਮਰੀ ਭੂਤ ਇਕੱਠਾ ਪਾਠ ਹੈ ਜੀ।
ਸਤ ਸੰਗਤ ਸਹਿਜ ਸਾਰ, ਜਾਗੀ ਲੇ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ।
ਕਲ ਸਹਾਰ ਇੱਥੇ ਭੱਟ ਜੀ ਦਾ ਨਾਮ ਹੈ, ਸੋ ਇਉਂ ਇਹ ਪਾਠ ਕਲ ਸਹਾਰ ਇਕੱਠਾ ਆਵੇਗਾ। ਹਾਂਜੀ।
ਤੈ ਤਉ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ। ਸਾਧਕ ਸਿੱਧ ਸੁਜਨ ਜੀਆ ਕੋ ਆਧਾਰ। ਤੂੰ ਤਾ ਜਨਕ ਰਾਜਾ ਅਵਤਾਰ, ਸਬਦ ਸੰਸਾਰ ਸਾਰ। ਰਹੈ ਜਗਤਰ ਜਲ ਪਦਮ ਵਿਚਾਰ। ਕਲਪ ਤਰ ਰੋਗ ਬਿਦਾਰ, ਕਲਪ ਤਰ ਰੋਗ ਬਿਦਾਰ, ਸੰਸਾਰ ਤਾਪ ਨਿਵਾਰ। ਆਤ
ਕਲਪਤਾਰ ਇਕੱਠਾ ਆਵੇਗਾ, ਕਲਿਪਤਾਰ ਨਹੀਂ ਬੋਲਣਾ, ਕਲਪੱਤਰ ਨਹੀਂ ਬੋਲਣਾ, ਕਲਪਤਾਰ, ਕਲਪ ਬ੍ਰੇਸ਼। ਹਾਂਜੀ।
ਕਲਪ ਤਰ ਰੋਗ ਬਿਦਾਰ, ਸੰਸਾਰ ਤਾਪ ਨਿਵਾਰ। ਆਤਮਾ ਤ੍ਰਿਵਿਦ ਤੇਰਾ ਏਕ ਲਿਵ ਤਾਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈ ਤਾ ਹਦਰਥ ਪਾਇਓ ਮਾਨ, ਸੇ
ਹਦ ਹਦ ਰਥ ਤੈ ਤਾ ਹਦ ਰਥ ਪਾਇਓ ਮਾਨ। ਹਦਰਥ ਬੋਲਾਂਗੇ ਤਾਂ ਦੱਦੇ ਦਾ ਉਚਾਰਨ ਪੂਰਾ ਨਹੀਂ ਹੋ ਰਿਹਾ। ਹਦ ਰਥ ਥੋੜਾ ਜਿਹਾ ਨਖੇੜਾ ਕਰਕੇ।
ਤੈ ਤਾ ਹਦ ਰਥ ਪਾਇਓ ਮਾਨ, ਸੇਵਿਆ ਗੁਰ ਪਰਵਾਨ। ਸਾਧ ਅਜਗਰ ਜਿਨ ਕੀਆ ਉਨਮਾਨ, ਹਰ ਹਰ ਦਰਸ ਸਮਾਨ ਆਤਮਾ ਵੰਤ ਗਿਆਨ।
ਵੰਤ ਗਿਆਨ, ਵੰਤ ਗਿਆਨ ਤੋਂ ਭਾਵ ਗਿਆਨਵੰਤ, ਗਿਆਨਵਾਨ। ਇਸ ਲਈ ਆਤਮਾਵੰਤ ਗਿਆਨ ਇਦਾਂ ਨਹੀਂ ਬੋਲਣਾ, ਆਤਮਾਵੰਤ ਗਿਆਨ।
ਹਰ ਹਰ ਦਰਸ ਸਮਾਨ ਆਤਮਾ ਵੰਤ ਗਿਆਨ। ਜਾਣੀਅ ਅਕਲ ਗਤ ਗੁਰ ਪਰਵਾਨ। ਜਾ ਕੇ ਦ੍ਰਿਸ਼ਟ ਅਚਲ ਠਾਣ, ਬਿਮਲ ਬੁੱਧ ਸੁਥਾਨ। ਪਹਿਰ ਸੀਲ ਸਨਾਹੁ, ਪਹਿਰ ਸੀਲ ਸਨਾਹੁ ਸਕਤ ਬਿਦਾਰ।
ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਦ੍ਰਿਸ਼ਟ ਧਰਤ ਤਮ ਹਰਨ, ਦਹਿਨ ਅਗ ਪਾਪ ਪ੍ਰਨਾਸਨ।
ਦ੍ਰਿਸ਼ਟ ਧਰਤ ਤਾਮ ਹਰਨ, ਇੱਥੇ ਵਿਸ਼ਰਾਮ ਹੈ। ਦਹਿਨ ਆਗ ਪਾਪ ਪਰਨਾਸਨ।
ਦ੍ਰਿਸ਼ਟ ਧਰਤ ਤਮ ਹਰਨ, ਦਹਿਨ ਅਗ ਪਾਪ ਪ੍ਰਨਾਸਨ। ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ, ਸਰਣ ਜਾਚਕ ਪ੍ਰਤਪਾਲਣ। ਆਤਮ ਰਤ ਸੰਗ੍ਰਹਣ, ਕਹਿਣ ਅੰਮ੍ਰਿਤ ਕਾਲ ਢਾਲਣ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸੀਹ ਅੰਗਰਉ।
ਫਿਰਨ ਸੀਹ ਸੰਬੰਧਕ ਪਾਠ ਹੈ। ਫੇਰੂ ਮੱਲ ਜੀ ਦੇ ਸ਼ੇਰ, ਸਤਿਗੁਰੂ ਅੰਗਦ ਦੇਵ ਜੀ ਦੇ ਪਿਤਾ ਬਾਬਾ ਫੇਰੂ ਮੱਲ ਜੀ ਹਨ। ਫਿਰਨ ਸੀਹ। ਹਾਂਜੀ।
ਜਗ ਗੁਰ ਜਗਤ ਫਿਰਨ ਸੀਹ ਅੰਗਰਉ। ਰਾਜ ਜੋਗ ਲਹਿਣਾ ਕਰੈ, ਸਦਾ ਅਕਲ ਲਿਵ ਰਹੈ। ਕਰਨ ਸਿਉ ਇੱਛਾ ਚਾਰਹਿ, ਦਰੁਮ ਸਪੂਰ ਜਿਉ ਨਿਵੈ। ਖਵੈ ਕਸ ਬਿਮਲ ਵਿਚਾਰਹਿ। ਇਹ ਤਤ ਜਾਣਿਓ, ਸਰਬ ਗਤ ਅਲਖ ਬਿਡਾਣੀ। ਸਹਿਜ ਭਾਏ ਸੰਚਿਓ, ਕਿਰਨ ਅੰਮ੍ਰਿਤ ਕਾਲ ਬਾਣੀ। ਗੁਰ ਗਮ ਪ੍ਰਮਾਣ ਤੈ ਪਾਇਓ, ਸਤ ਸੰਤੋਖ ਗ੍ਰਾਹਜ ਲਇਓ। ਹਰ ਪਰਸਿਓ ਕਲ ਸਮੁੱਲਵੈ, ਜਨ ਦਰਸ਼ਨ ਲਹਿਣੇ ਭਇਓ। ਮਨ
ਸਾਧ ਸੰਗਤ ਜੀ, ਆਪ ਜੀ ਨੇ ਪੰਕਤੀ ਸਰਵਣ ਕੀਤੀ, ਸਹਿਜ ਭਾਏ ਸੰਚਿਓ ਕਿਰਨ ਅੰਮ੍ਰਿਤ ਕਾਲ ਬਾਣੀ। ਕਾਲ ਪੋਲਾ ਪਾਠ ਕਰਨਾ। ਕਲ ਦਾ ਅਰਥ ਹੈ ਸੁੰਦਰ, ਕਲ ਨਹੀਂ ਬੋਲਣਾ, ਕਾਲ ਬਾਣੀ ਸੁੰਦਰ ਬਾਣੀ ਹੈ ਆਪ ਜੀ ਦੇ। ਹਾਂਜੀ।
ਮਨ ਬਿਸਾਸ ਪਾਇਓ, ਗਹਿਰ ਗਹੋ ਹਦ ਰਥ ਦਿਓ। ਗਰਲ ਨਾਸ ਤਨ ਨਠਿਓ, ਅਮਿਓ ਅੰਤਰਗਤ ਪੀਓ। ਰਿਦ ਰਿਦ ਬਿਗਾਸ ਜਾਗਿਓ, ਅਲਖ ਕਾਲ ਧਾਰੀ ਅਲਖ ਕਾਲ ਧਰੀ ਜੁਗੰਤਰ।
ਇੱਥੇ ਕਲ ਦਾ ਅਰਥ ਸ਼ਕਤੀ ਹੈ, ਤਾਕਤ ਹੈ। ਬੋਲਣਾ ਇਹ ਵੀ ਪੋਲਾ ਹੀ ਹੈ, ਕਲ ਕਲਾ। ਹਾਂਜੀ।
ਰਿਦ ਬਿਗਾਸ ਜਾਗਿਓ, ਅਲਖ ਕਾਲ ਧਾਰੀ ਜੁਗੰਤਰ।
ਧਰੀ ਧਰੀ ਜੁਗੰਤਰ।
ਧਰੀ।
ਰਿਦ ਬਿਗਾਸ ਜਾਗਿਓ, ਅਲਖ ਕਾਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਦ, ਰਵਿਓ ਸਾਮਾਨ ਨਿਰੰਤਰ। ਉਦਾਰਉ ਚਿਤ ਦਾਰਿਦ ਹਰਨ, ਪਿਖ ਅੰਤਿ ਕਲਮਲ ਤ੍ਰਸਨ।
ਭਿਖੰਤਿਹ।
ਇਹਦੇ ਵਿੱਚ ਜਈਆ ਐੜਾ ਵਗੈਰਾ ਕੁਝ ਨਹੀਂ ਹੈ। ਭਿਖੰਤਿਹ।
ਦਾ ਉਦਾਰਉ ਚਿਤ ਦਾਰਿਦ ਹਰਨ, ਪਿਖੰਤਿਹ ਕਲਮਲ ਤ੍ਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪਉ ਲਹਿਣੇ ਰਸਨਾ। ਨਾਮ ਅਵਖਦ ਨਾਮ ਆਧਾਰ, ਅਰ ਨਾਮ ਸਮਾਦ ਸੁਖ। ਸਦਾ ਨਾਮ ਨੀਸਾਣ ਸੋਹੈ, ਰੰਗ ਰਤਉ ਨਾਮ ਸਿਉ, ਕਲ ਨਾਮ ਸੁਰ ਨਰ ਹੈ ਬੋਹੈ। ਨਾਮ ਪਰਸ ਜਿਨ ਪਾਇਓ, ਸਤ ਪ੍ਰਗਟਿਓ ਰਵ ਲੋਇ। ਦਰਸ਼ਨ ਪਰਸੈ ਗੁਰੂ ਕੈ, ਅਠ ਸਠ ਮੱਜਨ ਹੋਏ। ਸਚ ਤੀਰਥ ਸਚ ਇਸਨਾਨ, ਅਰ ਭੋਜਨ ਭਾਉ ਸਚ। ਸਦਾ ਸਚ ਭਾਖੰਤ ਸੋਹੈ। ਸਚ ਪਾਇਓ ਗੁਰ ਸ਼ਬਦ, ਸਚ ਨਾਮ ਸੰਗਤੀ ਬੋਹੈ। ਜਿਸ ਸਚ ਸੰਜਮ ਵਰਤ ਸਚ, ਕਬ ਜਨ ਕਲ ਵਖਾਣ।
ਕੱਲ ਇਹ ਭੱਟ ਜੀ ਦਾ ਨਾਮ ਹੈ, ਇਸ ਲਈ ਕੱਲ ਆਪਾਂ ਕੱਸ ਕੇ ਬੋਲਣਾ ਹੈ।
ਜਿਸ ਸਚ ਸੰਜਮ ਵਰਤ ਸਚ, ਕਬ ਜਨ ਕਲ ਵਖਾਣ। ਦਰਸ਼ਨ ਪਰਸੈ ਗੁਰੂ ਕੈ, ਸਚ ਜਨਮ ਪਰਵਾਣ। ਅਮੇਯ ਦ੍ਰਿਸ਼ਟ ਸੁਭ ਕਰੈ, ਹਰੈ ਅਘ ਪਾਪ ਸਕਲ ਮਲ।
ਮਲ ਪੋਲਾ ਹੀ ਉਚਾਰਾਂਗੇ ਜਿਵੇਂ ਆਪ ਜੀ ਨੇ ਸਰਵਣ ਕੀਤਾ। ਮਲ ਤੋਂ ਭਾਵ ਹੈ ਮੈਲ, ਪਾਪਾਂ ਦੀ ਮੈਲ।
ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰ ਹੈ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਖਾਲਸਾ ਜੀ, ਤਿੰਨਾਂ ਹੀ ਪਦਿਆਂ ਦੇ ਅਖੀਰ ਵਿੱਚ ਪੰਕਤੀ ਆਈ, ਦਰਸ਼ਨ ਪਰਸੈ ਗੁਰੂ ਕੈ। ਤੇ ਜੋ ਇਹ ਅਖੀਰ ਵਿੱਚ ਪੰਕਤੀਆਂ ਆਈਆਂ ਨੇ, ਇਹ ਅਸੀਂ ਆਮ ਪੜ੍ਹਦੇ ਹਾਂ। ਹੁਕਮਨਾਮਾ ਸਤਿਗੁਰੂ ਜੀ ਦਾ ਲੈਣ ਤੋਂ ਪਹਿਲਾਂ ਅਸੀਂ ਆਮ ਪੜ੍ਹਦੇ ਹਾਂ ਨਾ, ਤੇ ਗਲਤੀ ਇਹ ਹੁੰਦੀ ਹੈ ਕਿ ਆਪਾਂ ਪੜ੍ਹਦੇ ਹਾਂ ਦਰਸ਼ਨ ਪਰਸੀਐ ਗੁਰੂ ਕੈ। ਪਰਸੀਐ ਨਹੀਂ ਬੋਲਣਾ, ਪਰਸੀਐ ਤਾਂ ਹੋਵੇ ਜੇ ਸੱਸੇ ਨੂੰ ਬਿਹਾਰੀ ਹੋਵੇ ਤਾਂ। ਦਰਸ਼ਨ ਪਰਸੈ ਗੁਰੂ ਕੈ। ਸੋ ਆਪਣੀ ਜੇ ਭਾਈ ਗਲਤ ਉਚਾਰਨ ਸਾਡੀ ਰਸਨਾ ਤੇ ਪੱਕਿਆ ਹੈ ਤਾਂ ਇਸ ਨੂੰ ਆਪਾਂ ਸਹੀ ਕਰਨ ਦਾ ਪੂਰਾ ਯਤਨ ਕਰੀਏ। ਪਰਸੈ, ਦਰਸ਼ਨ ਪਰਸੈ ਗੁਰੂ ਕੈ।
ਹਾਂਜੀ, ਸੋ ਕਹੋ ਟਲ, ਟਲ ਵੀ ਆਪਾਂ ਕੱਸ ਕੇ ਬੋਲਾਂਗੇ ਕਿਉਂਕਿ ਭੱਟਾਂ ਦੇ ਨਾਮ ਐਸੇ ਨੇ। ਬੱਲ, ਭੱਲ, ਟਲ, ਨਲ, ਸੱਲ, ਇਹ ਸਾਰੇ ਨਾਮ ਨੇ ਭੱਟਾਂ ਦੇ। ਇਉਂ ਸੋ ਕਹੋ, ਸੋ ਕਹੋ, ਇਉਂ ਸੰਬੰਧਕ ਜਿਹਾ ਕਰਕੇ ਵੱਖਰਾ ਵੱਖਰਾ ਇਹ ਪਾਠ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ।